ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਅੱਜ ਆਪਾਂ ਵੀਡੀਓ ਸ਼ੂਟ ਕਰਨ ਆਏ ਸੀ ਪਿੰਡ, ਠੀਕ ਆ? ਤੇ ਆਹ ਸਾਡੇ ਕਾਸਟਿੰਗ ਬੈਠੇ ਨੇ ਸਾਡੇ ਐਕਟਰਸ। ਹੈਲੋ
ਹੈਲੋ,
ਹੈਲੋ, ਆ ਇੱਕ ਐਕਟਰ ਪੁੰਜੇ ਬੈਠਾ।
ਇਹ ਮੈਂ ਹੀ ਬਿਠਾਇਆ, ਮੈਂ ਹੀ ਬਿਠਾਇਆ।
ਕਿਉਂ?
ਮੈਂ ਰੀਲ ਬਣਾਉਣੀ ਸੀਗੀ, ਮੈਂ ਅੰਦਰ ਫੋਨ ਲੈਣ ਗਈ, ਮੇਰੀ ਸੀਟ ਤੇ ਬਹਿ ਗਈ, ਮੈਂ ਠਾਤੀ ਫਿਰ ਇਹ।
ਇਹਦਾ ਦਬਕਾ ਚੱਲਦਾ।
ਕੀ ਕਹਿਣਾ ਚਾहेंਗੇ ਸਿਮਰਨ?
ਕੋਈ ਨਾ ਜੀ।
ਆਪਣੀ ਹੱਡ ਬੀਤੀ ਕੋਈ?
ਨੋ, ਹੱਡ ਬੀਤੀ ਕੋਈ ਨਹੀਂ, ਗੱਲਾਂ ਸੀ ਸਾਰੇ ਜਣੇ।
ਹੱਡ ਬੀਤੀ ਤੇ ਸਾਡੀ ਵੀਡੀਓ 'ਚ ਦਿਖੂਗੀ ਜਿਹੜੀ ਵੀਡੀਓ ਆ ਰਹੀ ਹੈ ਸਵੇਰੇ।
ਤੁਸੀਂ ਮੇਰੇ ਨੇਲ ਦੱਸੋ ਕਿੱਦਾਂ ਦੇ ਲੱਗ ਰਹੇ ਨੇ?
ਨਹੀਂ ਲਵਾਏ ਨੇ ਕੁੜੀ ਨੇ ਬਾਈ, ਠੀਕ ਠਾਕ ਲੱਗ ਰਹੇ ਨੇ, ਸੋਹਣੇ ਲੱਗ ਰਹੇ ਨੇ ਮਤਲਬ।
ਓਹੋ ਅੱਛਾ,
ਨਹੀਂ, ਮੈਨੂੰ ਸੋਹਣੇ ਲੱਗੇ,
ਜੇ ਕਿਸੇ ਨੇ ਲਵਾਉਣੇ ਤਾਂ ਕੰਟੈਕਟ ਕਰੋ ਮਨਦੀਪ ਨਾਲ।
ਸੋਹਣੇ ਲੱਗੇ,
ਠੀਕ ਹੈ।
ਫੋਨ ਨੰਬਰ ਦੇ ਦੇ। ਮੈਂ
ਨਾਲੇ ਮੀਡੀਅਮ ਜੇ ਸੋਹਣੇ ਲੱਗ। ਦੂਜੇ ਹੱਥ ਤੇ ਦੇਖਾਂ, ਦੂਜੇ ਦੇ ਮੀਡੀਅਮ ਜੇ ਨੇ, ਨਾਲੇ ਬਾਲੇ ਵੱਡੇ ਬੁਰੇ ਲੱਗਦੇ ਨੇ।
ਸੋਹਣੇ ਲੱਗਦੇ ਮੈਨੂੰ।
ਮੇਰਾ ਵੀ ਮਨ ਕਰਿਆ,
ਇਹਦੇ ਨਾਲ ਭਾਂਡੇ ਭੁੰਡੇ ਮਾਂਜ ਹੋ ਜਾਂਦੇ ਨੇ, ਕੰਮ ਵੀ ਹੋ ਜਾਂਦਾ, ਬਸ ਰੋਟੀ ਨਹੀਂ ਬਣਦੀ ਹੈਗੀ।
ਮੇਰਾ ਮਨ ਕਰਿਆ, ਮੇਰੇ ਤਾਂ ਆਪ ਮਨ ਕਰਿਆ ਲਵਾਉਣ ਨੂੰ।
ਆ ਇੱਧਰ ਹੈਗੇ ਨੇ ਰੋਟੀ ਬਣਾਉਣ ਵਾਲੇ ਬੈਠੇ। ਰੋਟੀ ਉਹ ਬਣਾਏਗੀ। ਖਾਣਾ ਪੀਣਾ ਅਸੀਂ ਬਣਾ ਲੈਣਾ।
ਕਿਉਂ ਰੋਟੀ ਇਹ ਨਹੀਂ ਬਣਾਉਂਦੀ?
ਕੁੱਕ ਸ਼ੈਫ
ਸਹੀ ਗੱਲ ਆ।
ਰੋਟੀ ਨਹੀਂ ਤੂੰ ਬਣਾਉਂਦੀ?
ਨੋ, ਬਣਾ ਨਹੀਂ ਕਦੇ ਕਦੇ।
ਕਦੀ ਵੀ ਨਹੀਂ।
ਆ ਸਾਡਾ ਸੀਨੀਅਰ ਐਕਟਰ ਬੈਠਾ ਉਰੇ।
ਹਾਂ, ਰੋਟੀ ਜ਼ਰੂਰੀ ਆ।
ਸੀਨੀਅਰ ਐਕਟਰ ਵੀ ਸੋਚ ਰਿਹਾ ਵੀ ਮੈਂ ਵੀ ਕੋਈ ਨਜ਼ਰ ਦਾ ਧਾਗਾ ਬੰਨਾ ਹਨਾ। ਮੈਂ ਸੋਚਿਆ ਕਿਸੇ ਨੇ ਕਾਲਾ ਬੰਨਿਆ, ਕਿਸੇ ਨੇ ਸੱਤ ਰੰਗਾ ਬੰਨਿਆ, ਮੈਂ ਕਿਉਂ ਨਹੀਂ ਕੋਈ
ਇਹ ਪਤਾ ਕੀ ਹੈ, ਇੱਕ ਮਰਦ ਵਗੈਰਾ ਤੇ ਜਾ ਕੇ
ਇਹ
ਬੰਨਿਆ?
ਖਤਮ ਹੋ ਜਾਂਦਾ।
ਧਾਗੇ ਤੁਗੇ ਕੋਈ ਅਸਰ ਨਹੀਂ ਕਰਦੇ ਜਦੋਂ ਲੱਗਣੀ ਆ ਤਾਂ ਮੈਨੂੰ ਪਤਾ 4 ਕੁ ਦਿਨ ਠੀਕ ਰਹਿੰਦਾ।
ਲੱਗ ਹੀ ਜਾਣੀ।
ਮੇਰੀ ਉਹ ਲਾ 4 ਕੁ ਦਿਨ ਬਾਅਦ ਲੰਬੇ ਪੈਣਾ ਹੀ ਪੈਣਾ, ਚਾਹੇ ਧਾਗਾ ਪਾ ਲਓ ਚਾਹੇ ਕੋਈ ਲੈ ਦਾ ਧਾਗੇ ਦਾ ਮੈਨੂੰ ਅਸਰ ਨਹੀਂ ਹੈਗਾ।
ਫੇਰ ਕੀ ਫਾਇਦਾ ਧਾਗੇ ਦਾ?
ਇਹ ਨਾ ਪਤਾ ਕੀ ਹੈ, ਇਹ ਦੱਤ ਕਰੀ ਹੋ ਰਹਿੰਦਾ ਵਾ ਜਦ ਤੱਕ ਕਿ ਨਾਮ ਕਿਸੇ ਡੈਥ ਵਗੈਰਾ ਤੇ ਨਾ, ਜਿਵੇਂ ਕਿਸੇ ਦੇ ਜਨਮ ਤੇ ਚਲੇ ਗਏ ਆਪਾਂ, ਮਤਲਬ ਸ਼ਿਲਾ ਹੋਵੇ ਜਿਨ੍ਹਾਂ ਦੇ ਘਰੇ, ਜਾਂ ਫਿਰ ਜਿਹੜੇ ਮਰਗਤ ਵਗੈਰਾ ਚੱਲ ਜਾਣਾ, ਫਿਰ ਖਤਮ ਹੋ ਜਾਂਦਾ।
ਹਾਂ, ਪਤਾ ਨਹੀਂ, ਮੈਂ ਤਾਂ ਮਰਗਤਾਂ ਦੇ ਭੋਗਾਂ ਦੀ ਰਹਿੰਦੀ ਆ ਭੈਣੇ।
ਤੁਸੀਂ ਸਾਰੇ ਵੀ ਬਾਈ ਆਪਣਾ ਆਪਣਾ ਓਪੀਨੀਅਨ ਦਿਓ ਕਮੈਂਟਸ 'ਚ। ਜਿਵੇਂ ਮੈਂ ਧਾਗਾ ਬੰਨਿਆ ਹੋਇਆ ਨਜ਼ਰ ਦਾ, ਇਹਦਾ ਮੈਂ ਹਨੂੰਮਾਨ ਜੀ ਦੇ ਮੰਦਿਰ ਤੋਂ ਬਣਵਾ ਕੇ ਲਿਆਇਆ ਸੀ ਵੀ।
ਮੈਂ ਵੀ
ਹਨੂੰਮਾਨ ਜੀ ਤੋਂ?
ਨਹੀਂ, ਮੈਂ ਤਾਂ
ਅੱਛਾ, ਵੈਸੇ ਉਰੋਂ। ਓਪੀਨੀਅਨ ਇਹ ਦਿਓ ਕਮੈਂਟਾਂ 'ਚ ਵੀ ਤੁਹਾਨੂੰ ਵਿਸ਼ਵਾਸ ਹੈਗਾ ਵੀ ਧਾਗੇ ਆਪਾਂ ਨੂੰ ਨਜ਼ਰ ਤੋਂ ਬਚਾਉਂਦੇ ਨੇ, ਦੱਸਿਓ।
ਨੋ, ਮੈਂ ਤਾਂ ਡਰ ਵੀ ਲੱਗਦਾ, ਮੈਂ ਤਾਂ ਤਾਂ ਵੀ ਬੰਨਿਆ ਹੋਇਆ,
ਹੈ
ਇਹ ਤਾਂ ਇੱਕ ਵਹਿਮ ਹੈ।
ਸਹੀ ਗੱਲ ਆ।
ਮੇਨ ਗੱਲ ਇਹ ਹੁੰਦੀ ਹੈ ਵੀ ਚੱਲ ਵਹਿਮ ਹੈ ਇੱਕ, ਪਰ ਦੂਜਾ ਥਿੰਕਿੰਗ ਇਹ ਆ ਜਾਂਦੀ ਹੈ ਵੀ ਧਾਗਾ ਹੀ ਹੈ, ਬੰਨ ਲੈਂਦੇ ਫਿਰ ਕੀ ਹੋ ਗਿਆ।
ਤੁਸੀਂ ਵੀ
ਵੀ ਇੱਕ ਮਨ ਨੂੰ ਹੁੰਦਾ ਨਾ ਵੀ ਕੀ ਪਤਾ ਨਜ਼ਰ ਰੁਕ ਰੁਕ ਜੇ, ਕੀ ਪਤਾ।
ਹਾਂ, ਇੱਕ ਬਸ ਮਨ ਨੂੰ ਤਸੱਲੀ ਦੇਣ ਵਾਸਤੇ ਹੁੰਦਾ
ਹਾਂ, ਤਸੱਲੀ ਵਾਸਤੇ।
ਨਹੀਂ, ਮੈਂ ਸੁਣਿਆ ਇੱਕ ਉਹ ਵੀ ਕਹਿੰਦੇ ਨੂਨ ਜਾਂ ਧਰਨਾ, ਕਹਿੰਦੇ ਨੂਨ ਦੀ ਡਲੀ ਨਾਲ ਵੀ ਨਜ਼ਰ ਭੱਜ ਜਾਂਦੀ ਹੈ।
ਕੁਛ ਨਹੀਂ ਇਹਨਾਂ ਨਾਲ।
ਵਾਈਬ ਅੱਛੀ ਆਉਂਦੀ ਆ।
ਬਾਈ ਬੱਚੇ ਨੇ ਕਿ ਨਜ਼ਰ ਹਟ ਜਾਂਦੀ ਹੈ।
ਕਿੱਥੇ ਧਰਨ ਨਾਲ?
ਉਹ ਸਮੁੰਦਰੀ ਨੂਨ ਹੁੰਦਾ ਕਿਹੜਾ ਹੁੰਦਾ ਉਹ, ਹਨਾ?
ਹਾਂ, ਸਮੁੰਦਰੀ ਨੂੰ ਡਲੀ ਵਾਲਾ ਨੂੰ, ਡਲੇ
ਕਿੱਥੇ?
ਡਲੇ ਵਾਲਾ ਨੂਨ ਨੀ
ਵਾਲਾ ਨੂੰ ਕਹਿੰਦੇ ਆ।
ਦੁਕਾਨਾਂ ਵਾਲਾਂ ਦੇ ਦੁਕਾਨਾਂ ਵਾਲੇ ਮੂਹਰੇ ਤੇ ਨਹੀਂ
ਚੱਲਿਆ ਅੱਜ ਕੱਲ, ਉਹ ਦੁਕਾਨਾਂ ਮੂਹਰੇ ਰੱਖੀ ਬੈਠੇ ਹੁੰਦੇ ਨੇ ਜਿਹੜੇ
ਉਧਰ ਵੀ ਰੱਖਿਆ, ਇੱਧਰ ਵੀ ਰੱਖਿਆ ਹੋਇਆ।
ਆਪਾਂ ਤਾਂ ਲਈਏ ਹੈ, ਲਈਏ ਫਿਰ ਤਾਂ ਹੈ।
ਉਹ ਬੈਟਰ ਆ ਵੀ ਜਿਹਦੇ
ਮੈਂ ਤਾਂ ਕਹਿੰਦੀ ਐਡਾ ਸਾਰਾ ਡਲਾ ਲੈ ਕੇ ਉੱਥੇ ਉੱਪਰ ਧਰ ਦਿੰਨੇ ਆ ਕੋਠੇ ਤੇ, ਹਨਾ?
ਜਿਹਦੇ ਗੱਠਾਂ ਜ਼ਿਆਦਾ ਹੋ ਗਿਆ ਥੋੜਾ ਜਿਹਾ। ਉੱਥੇ ਦਾ
ਹੋਰ ਫਿਰ ਨਜ਼ਰ ਬਾਹਰ ਹੀ ਲੱਗ ਜਾਂਦੀ ਆਉਂਦੇ ਦੀ, ਆਪਾਂ ਨਜ਼ਰ ਹੀ ਘਰ ਨੂੰ ਵੀ ਨਹੀਂ ਲੱਗਣ ਦੇਣੀ ਹੈ, ਘਰ ਨੂੰ ਵੀ ਨਹੀਂ ਲੱਗਣ ਦੇਣੀ ਫਿਰ।
ਨਹੀਂ, ਮਤਲਬ ਭੂਤ ਜਾ ਟੰਗ ਦੋ, ਭੂਤ ਜਾਈ ਟੰਗ ਦੋ। ਘਰ ਨੂੰ ਵੀ ਲੱਗਦੀ ਨਹੀਂ।
ਹੋਰ
ਟੰਗੇ ਤਾਂ ਹੁੰਦੇ ਸੀ ਭੂਤ ਪਹਿਲਾਂ, ਉਰੇ ਹੈ ਨੀ
ਅਸੀਂ ਵੀ ਟੰਗਿਆ, ਮੇਰੇ ਇੱਧਰ ਵੀ ਟੰਗਿਆ ਹੋਇਆ।
ਆਪਣੇ ਨਹੀਂ ਲੱਗਿਆ ਹੈ ਕਿਤੇ।
ਆਪਣੇ ਟੰਗਾ ਨਾ ਇੱਥੇ ਪਟਿਆਲੇ ਨਜ਼ਰ ਵੱਟੂ ਜਾ।
ਹਾਂ, ਉਦੋਂ ਟੰਗਿਆ ਦੀ ਜਾਂ ਘਰ ਬਣਾਇਆ ਤਾਂ ਹਾਂ ਉੱਪਰਲਾ ਹੈਗਾ, ਉੱਪਰ ਮਤਲਬ ਸ਼ਾਇਦ ਤਾਂ ਹਾਂ ਹੈਗਾ।
ਹੁਣ ਹੈਗਾ? ਹੈਗਾ ਸ਼ਾਇਦ, ਹਾਂ, ਐਂਡ ਟੌਪ ਤੇ ਹਨਾ।
ਪਰ ਦਿਖਦਾ ਨਹੀਂ ਉਹ, ਇੰਨੀ ਉੱਚੀ ਨਿਗਾਹ ਹੀ ਨਹੀਂ ਮਾਰਦਾ ਕੋਈ ਤਾਂ ਹਾਂ ਥੱਲੇ ਜਿਹੇ ਲਟਕਾਉਣ ਵਾਲਾ ਉਹ।
ਚਲੋ ਮਤਲਬ ਨਜ਼ਰ ਨਹੀਂ ਲੱਗਦੀ ਹੈਗੀ ਬਸ।
ਉਹ ਵਹਿਮ ਆ ਮਨ
ਨਹੀਂ ਜਿਹੜਾ ਆਇਆ ਉਹਨੂੰ, ਨਹੀਂ ਜਿਹੜਾ ਆਇਆ ਉਹਨੂੰ ਪਹਿਲਾਂ ਭੂਤ ਦਿਖਾ ਦਿਆ ਕਰਾਂਗੇ ਚੱਕ ਕੇ, ਅਸੀਂ ਤਾਲ ਕੇ ਰੱਖ ਲੈਂਦੇ ਆ।
ਹਾਂ ਵੀ ਦੇਖ ਲਓ, ਨਜ਼ਰ ਲਾ ਦਿਓ।
ਵਹਿਮ ਪੂਰਾ ਕਰਨ ਵਾਸਤੇ।
ਯੈਸ, ਵੀਡੀਓ ਕਿਵੇਂ ਦੀ ਹੋਈ?
ਬਹੁਤ ਅੱਛੀ ਸਿਰਾ।
ਦੇਖਣ ਤੋਂ ਹੀ ਬਾਅਦ ਪਤਾ ਲੱਗੂਗਾ।
ਐਂਡ ਇਹਨਾਂ ਨੂੰ ਤਾਂ ਐਂਡਿੰਗ ਜ਼ਿਆਦਾ,
ਮੈਂ ਤੇ ਚਾਚੀ ਜੀ ਨੇ ਮੈਂ ਕਹਿੰਦੀ ਐਂਡਿੰਗ ਤਾਂ ਸਾਡੀ ਐਵੇਂ ਹੋਈ ਆ, ਮਤਲਬ ਝਗੜੇ ਵਾਲੀ ਥੋੜੀ ਜਿਹੀ।
ਪੂਰਾ
ਚਾਚੀ ਇਹਨਾਂ ਨੇ ਮੇਰੇ ਚੁਗਲੀਆਂ ਬਹੁਤ ਕੀਤੀਆਂ ਨੇ, ਬਟ ਮੈਂ ਐਵੇਂ ਦੀ ਹੈ ਨਹੀਂ ਕਿ ਜਿੰਨੇ ਇਹਨਾਂ ਨੇ ਮੈਨੂੰ ਚੁਗਲੀਆਂ ਕੀਤੀਆਂ ਨੇ।
ਮੈਨੂੰ ਤਾਂ ਸ਼ਰਮੀ ਜੀ ਆ ਰਹੀ ਹੈ ਹੁਣ।
ਮੈਂ ਤੇ ਚਾਚੀ ਜੀ ਨੇ ਪੂਰਾ ਕੰਮ ਖਿੱਚਤਾ ਐਂਡ ਤੱਕ।
ਜਿਹੜੇ ਹਿਸਾਬ ਨਾਲ ਅਸੀਂ ਲੜੇ ਆ ਨਾ ਬੋਲੇ, ਹੁਣ ਬੇਸ਼ਰਮੀ ਜੀ ਆ ਰਹੀ ਹੈ।
ਮਤਲਬ ਐਂਡਿੰਗ ਐਨ ਸਿਰਾ ਕਰਤੀ ਇਹਨਾਂ ਨੇ। ਇੱਕ ਹੁੰਦੀ ਐਕਟਿੰਗ, ਇੱਕ ਹੁੰਦੀ ਹੈ ਰੀਅਲ ਐਕਟਿੰਗ। ਉਹ ਰੀਅਲ ਐਕਟਿੰਗ ਤੋਂ ਵੀ ਉੱਪਰ ਦਾ ਕੰਮ ਕਰਿਆ ਹੋਇਆ ਇਹਨਾਂ ਨੇ, ਠੀਕ ਆ। ਅਰੇ ਉਹ ਸਿਰਫ ਵੀਡੀਓ ਵਾਸਤੇ ਹੈ, ਠੀਕ ਆ, ਉਹ ਸਿਰਫ ਡਾਇਲੋਗ ਨੇ, ਉਹ ਸਿਰਫ ਡਾਇਲੋਗ ਨੇ, ਰਿਐਲਿਟੀ ਨਾਲ ਲੈ ਜਿਓ।
ਸੀਰੀਅਸ ਨਾ ਲੈ ਜਾਓ।
ਹੁਣ ਤੁਹਾਨੂੰ ਪਤਾ ਲੱਗ ਨਹੀਂ ਰਿਹਾ ਹੋਣਾ, ਤੁਸੀਂ ਸਮਝ ਨਹੀਂ ਰਹੇ ਹੋਣੇ ਵੀ ਮੈਂ ਕਿਸ ਬਾਰੇ ਗੱਲ ਕਰ ਰਿਹਾ, ਤਾਂ ਉਹ ਸਮਝਣ ਵਾਸਤੇ ਤੁਸੀਂ ਕੱਲ ਸਵੇਰੇ 10 ਵਜੇ ਵੀਡੀਓ ਆ ਜਾਊਗੀ ਟੀਮ ਬਮਨ ਚੈਨਲ ਤੇ, ਉਹ ਵੀਡੀਓ ਜ਼ਰੂਰ ਦੇਖਣੀ ਹੈ। ਸੱਤਵਾਂ ਪਾਰਟ ਹੈ ਉਹ ਸੰਬੰਧ ਦਾ, ਠੀਕ ਆ। ਉਹ ਸੀਰੀਜ਼ ਚੱਲ ਰਹੀ ਹੈ ਆਪਣੀ, ਹੁਣ ਤੁਸੀਂ ਪਿਆਰ ਦੇ ਰਹੇ ਹੋ ਉਹਦੇ ਲਈ thank you. ਤੇ ਅਗਲਾ ਪਾਰਟ ਵੀ ਜ਼ਰੂਰ ਦੇਖਣਾ ਹੈ, ਸਾਰੀ ਵੀਡੀਓ ਦੇਖਣੀ ਹੈ ਪੂਰੀ, ਠੀਕ ਆ। ਸੋ ਕਮੈਂਟ ਕਰਕੇ ਦੱਸਣਾ ਵੀ ਕਿਵੇਂ ਲੱਗੀ।
ਪ੍ਰੀਤ ਚ ਤਾਂ ਨਹੀਂ ਹੈਗੀ।
ਕਿਹਦਾ ਜ਼ਿਆਦਾ ਉਹ ਵਧੀਆ ਲੱਗਿਆ ਡਾਇਲੌਗ, ਮਤਲਬ ਕਿਹਦੇ ਜ਼ਿਆਦਾ ਵਧੀਆ ਲੱਗੇ, ਕਿਹਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ,
ਠੀਕ ਹੈ,
ਬਟ ਆਪਣੀ ਸੋਚ ਐਸੀ ਹੈ ਨਹੀਂ ਭਾਈ, ਉਹ
ਕਹਿਣਾ ਲੱਗੀ ਜਿਵੇਂ। ਹਾਂ,
ਹਾਂ ਠੀਕ,
ਤਾਂ ਇੱਕ ਬਸ ਐਕਟਰ ਬਣੇ ਹੋਏ ਤੇ ਐਕਟਿੰਗ ਕਰੀ ਹੈ।
ਐਕਟਿੰਗ ਹੈ, ਜਿਵੇਂ ਦੁਕਾਨ ਵਾਲੇ ਦੁਕਾਨ ਖੋਲ੍ਹਦੇ ਨੇ, ਅਸੀਂ ਵੀਡੀਓ ਬਣਾਉਂਦੇ ਹਾਂ, ਠੀਕ ਆ।
ਹਾਂ।
ਸੁਨੇਹਾ ਸਾਡੀ ਹੈ ਨਹੀਂ।
ਸਨੇਹਾ ਪ੍ਰੀਤ ਦਾ ਨਾਮ ਰੱਖਿਆ ਹੋਇਆ ਵੀਡੀਓ 'ਚ, ਸਨੇਹਾ ਸਾਡੀ ਹੈ ਨਹੀਂ ਵੀਡੀਓ 'ਚ, ਵਲੌਗ 'ਚ ਵੀ ਨਹੀਂ ਹੈਗੀ।
ਮੇਰਾ ਨਾਮ ਮਿਸ ਲਿਆਨੀ ਹੈ, ਮੇਰਾ ਨਾਮ ਹੈ।
ਰਜਤ ਆ ਜਾ।
ਸਨੇਹਾ ਵਲੌਗ 'ਚ ਹੈ ਨਹੀਂ, ਕਿਉਂ ਨਹੀਂ ਹੈਗੀ ਸਨੇਹਾ ਵਲੌਗ 'ਚ?
ਆਏ ਰਜਤ।
ਸੁਨੇਹਾ ਗਈ ਹੈ ਪੇਕੇ ਆਪਦੇ। ਉਹ ਸੱਚੀ
ਸਨੇਹਾ ਛੁੱਟੀਆਂ ਤੇ ਹੈ,
ਉਹ ਪਾਰਟ ਦੇਖ ਕੇ ਪਤਾ ਲੱਗ।
ਵਿੱਚ ਉਹ ਲੜ ਕੇ ਨਹੀਂ ਗਈ ਹੋਈ, ਉਹ ਸੱਚੀ ਵਿੱਚ ਹੀ ਗਈ ਹੋਈ ਹੈ ਪੇਕੇ। ਕਿ ਤੂੰ ਸਮਝ ਸੱਚੀ ਲੜ ਕੇ ਭਜਾਤੀ ਹਨਾ।
ਉਹ ਵੀਡੀਓ 'ਚ ਗਈ ਹੋਈ ਹੈ ਲੜ ਕੇ, ਪਰ ਅਸਲੀ 'ਚ ਗਈ ਹੋਈ ਹੈ ਉਹ ਨਾਰਮਲ ਰਹਿਣ, ਤੇ ਮੈਂ ਛੁੱਟੀਆਂ ਕੱਟਣ ਗਈ ਹੋਈ ਹੈ 7 ਕੁ ਦਿਨ, ਛੇਵਾਂ ਦਿਨ ਅੱਜ ਹੈ ਨਾ, ਛੇਵਾਂ ਦਿਨ, ਸੱਤਵਾਂ ਦਿਨ ਅੱਜ,
ਕੱਲ ਨੂੰ ਸੱਤ ਹੋ ਜਾਣਗੇ।
ਪੰਜਵਾਂ ਦਿਨ ਹੈ ਅੱਜ, ਕੱਲ ਛੇਵਾਂ ਹੋ ਗਿਆ।
ਛੇਵਾਂ ਦਿਨ ਹੈ, ਕੱਲ ਸੱਤਵਾਂ ਹੈ,
ਹਾਂ,
4 ਦਿਨ ਰਹਿਣਗੇ ਨੇ, 8 ਦਿਨ ਰਹਿਣਗੇ।
8 ਦਿਨ ਰਹਿਣਗੇ। ਯੈਸ ਯੈਸ,
ਮੰਗਲਵਾਰ ਨੂੰ ਹੋਈ ਸੀ।
ਪ੍ਰੀਤ ਬਿਨਾਂ ਕਮੀ ਕਮੀ ਫੀਲ ਹੋ ਰਹੀ ਹੈ ਨਾ ਉਹਦੀ, ਸੁੰਨਾ ਸੁੰਨਾ
ਸੁੰਨਾ ਸੁੰਨਾ ਜਿਹਾ ਲੱਗ ਰਿਹਾ ਹੈ ਨਾ
ਹਾਂ,
ਲੱਗ ਰਿਹਾ ਨਾ,
ਕਾਫੀ
ਸੁਣਨਾ ਵੀ ਨਾਜ ਐ ਲੱਗਦਾ ਚਾਰ ਬੰਦੇ ਹੋਣ।
ਉਹਦੇ ਨਾਲ ਖਾਸੀ ਉਹ ਹੋ ਜਾਂਦੀ ਹੈ।
ਦੇਖ ਲੈ ਕੁੜੀਏ, ਮਿਸ ਕਰ ਰਹੇ ਨੇ ਤੈਨੂੰ, ਸਮਝ ਗਈ?
ਸਹੀ ਗੱਲ ਆ। ਸਾਡੇ ਚ ਇੱਕ ਜਣਾ ਹੋਰ ਥੋੜੀ ਗੱਲਬਾਤ ਐਡ ਕਰਨ ਵਾਲਾ ਹੋ ਜਾਂਦਾ।
ਲੜਾਈ ਵਾਲਾ।
ਨਹੀਂ, ਲੜਾਈ ਤਾਂ ਅਸੀਂ ਨੇ ਬਹੁਤ ਕੀਤੀ ਆ।
ਨਹੀਂ, ਉਹਦਾ ਸੁਭਾਅ ਮੇਰੇ ਵਰਗਾ ਖੁੱਲਾ ਜਿਹਾ ਸੁਭਾਅ ਉਹਦਾ, ਵਧੀਆ ਲੱਗਦਾ।
ਚਾਰ ਵਾਰੀ ਮੈਂ ਅੰਦਰ ਗੇੜ ਤੇ ਆਈ, ਚਾਰ ਵਾਰੀ ਮੈਂ
ਰੌਲਾ ਰੱਪਾ ਜਿਹਾ ਪਾਉਂਦੀ ਰਹਿੰਦੀ ਹੈ ਮੇਰੇ ਵਾਂਗੂ।
ਤੇ ਸਾਡਾ ਸੁਭਾਅ ਕਿਹੋ ਜਿਹਾ
ਬਾਹਰ।
ਤੁਹਾਡਾ ਸੁਭਾਅ ਵੀ ਵਧੀਆ ਵਧੀਆ, ਖੁੱਲਾ ਸੁਭਾਅ ਹੈ ਸਾਡਾ, ਥੋੜਾ ਬੰਨਿਆ ਹੋਇਆ
ਬੰਨਿਆ ਹੋਇਆ? ਰੱਸੇ ਨਾਲ ਬੰਨਿਆ ਹੋਇਆ ਸਾਡਾ, ਜਿਹੜਾ ਤੁਹਾਡਾ ਖੁੱਲਾ ਸੁਭਾਅ ਹੈ?
ਖੁੱਲਾ ਹੈ ਸਾਡਾ, ਸਾਰਾ ਤਾਂ ਖੁੱਲਾ ਹੈ।
ਤੁਹਾਡਾ।
ਸਾਡਾ ਬੰਨਿਆ ਹੋਇਆ?
ਨਹੀਂ ਨਹੀਂ, ਖੁੱਲਾ ਹੈ।
ਤੁਹਾਡਾ ਸੁਭਾਅ ਕਿੱਥੇ ਬੰਨਿਆ ਹੋਇਆ ਬਈ?
ਹੋਰ ਬੰਨਿਆ ਇੱਕ ਤਾਂ
ਨਾ ਮੇਰਾ ਤਾਂ ਆਪ ਖੁੱਲਾ ਹੈ, ਮੇਰਾ ਤਾਂ ਇਹਨਾਂ ਨਾਲੋਂ ਵੀ ਆਏ ਖੁੱਲਾ ਸੁਭਾਅ।
ਹੁੰਦਾ ਬੰਦਾ ਸੋਚ ਕੇ
ਉਹ ਦੇਖੋ ਅੰਦਰ ਦੇਖੋ, ਵੀਰ ਜੀ ਦੇਖੋ। ਉਹ ਬਾਈ ਪਬਜੀ ਦੇ ਘੇਰੇ।
ਉਹ ਕਤ ਲੁੱਕ ਕੇ ਖੜਾ।
ਓਏ ਰੈਂਕ ਪੁਸ਼ ਕੌਂਕਰਰ ਪਲੇਅਰ, ਓਏ ਕੌਂਕਰਰ ਪਲੇਅਰ, ਕੀ ਕਰ ਰਿਹਾ?
ਰਜਤ ਕੌਂਕਰਨ ਕਰ ਰਿਹਾ।
What are you doing? Netflix ਹੈ?
ਨਹੀਂ ਨਹੀਂ, ਆਈਡੀਆ।
ਅੱਛਾ, ਪਬਜੀ ਖੇਡ ਰਹੇ? ਓਕੇ, ਮੁੰਡਾ ਗੇਮਾਂ 'ਚ ਹੀ ਰਹਿੰਦਾ, GTA 5, PUBG। ਔਰ
ਮੈਂ ਤਾਂ ਆਪ ਲੱਗਦਾ ਮੈਨੂੰ ਵੀ ਹੁਣ ਪਬਜੀ ਖੇਡਣੀ ਪਿਆ ਕਰੂਗੀ ਇਹਨਾਂ ਨੂੰ ਦਿਖਾਉਣ ਵਾਸਤੇ ਵੀ ਕੀ ਹੀ ਜਿਹਾ ਲੱਗਦਾ ਹੈਗਾ। ਸਾਰਾ ਦਿਨ ਪਬਜੀ 'ਚ ਹੀ ਬੈਠੀ ਰਿਹਾ।
ਉਧਰੋਂ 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 ਉਹੀ ਮੈਂ ਕਹਿਣ ਲੱਗਾ ਜੀ, ਉਧਰੋਂ ਇਹ ਰੋਟੀ ਮੰਗ ਰਹੇ ਹੋਇਆ ਕਰਨਗੇ,
ਤੁਸੀਂ ਰੋਟੀ ਨਹੀਂ ਬਣਾ ਕੇ ਦੇਣੀ ਬਸ।
ਮੈਂ ਪਬਜੀ 'ਚ ਬੰਦੇ ਮਰੀ
ਉਧਰੋਂ ਚਾਚੀ ਹੋਇਆ। ਲਾਸਟ ਬੰਦੇ ਰਹਿ ਗਏ, ਚਾਰ ਬੰਦੇ ਰਹਿ ਗਏ, 1v4 ਕਰਨਾ ਮੈਂ,
ਆਪਾਂ
ਸਕੁਆਡ ਕਲਚ ਕਰਕੇ ਰੋਟੀ ਬਣਾਉਂਗੀ।
ਉਹ ਫਿਰ ਅਗਲੇ ਨੂੰ ਆਪਾਂ ਉਹੇ ਜਿਹਾ ਹੀ ਕਰਕੇ ਦਿਖਾਓ, ਅਗਲੇ ਨੂੰ ਫੀਲ ਤਾਂ ਹੀ ਹੁੰਦਾ, ਉਹਨਾਂ ਨੂੰ ਕੀ ਪਤਾ ਲੱਗਦਾ।
ਰੈਂਕ ਪੁਸ਼ ਕਰਕੇ ਆਉਂਗੀ, ਰੈਂਕ ਪੁਸ਼ ਕਰਕੇ ਆਉਂਗੀ।
ਕੀ
ਰੈਂਕ ਪੁੱਛ, ਰੈਂਕ।
ਇਹਦਾ 3 ਦਿਨ, ਇਹਦਾ 3 ਦਿਨ ਇਹਨੇ ਤਾਂ ਸਾਹ ਨਹੀਂ ਲਿਆ ਹੈਗਾ ਬਸ।
ਅੱਜ ਥੋੜਾ ਸਾਹ ਲਿਆ ਹੋਣਾ। ਅੱਜ ਸਾਹ
ਆਪ ਆਪ ਹਟਿਆਗਾ, ਹਟਾਏ ਤੋਂ ਨਹੀਂ ਹਟਿਆ।
ਅੱਜ ਸਾਹ ਲਿਆ ਹੋਣਾ।
ਲੈ ਲਿਆ, ਪਤਾ ਨਹੀਂ, ਪੁੱਛ ਲੈ।
ਲੈ ਲੈ ਸਾਹ।
ਵੀ ਚੱਕੀ ਖੜਾ।
ਛੱਡਤਾ ਪੁਸ਼ ਰੈਂਕ, ਪੁਸ਼ ਪੁਸ਼ ਛੱਡ, ਰੈਂਕ ਪੁਸ਼ ਛੱਡਤਾ।
ਤਾਈ ਦੀ ਲੈਂਗੁਏਜ।
ਮੈਂ ਤਾਂ ਕਹਿੰਦੀ ਆ
ਤਾਈ ਦੀ ਅੰਗਰੇਜ਼ੀ।
ਮੰਮੀ ਹੁਣੀ ਪੁਸ਼ ਮਤਲਬ ਜਿਹੜਾ ਸ਼ ਹੈ ਨਾ, ਸ਼ ਵਰਡ, ਮੰਮੀ ਦਾ ਕਹਿਣਾ ਇਹ ਹੈ ਵੀ ਨਾਭੇ ਸਾਈਡ ਸ਼ ਨੂੰ ਸ ਬੋਲਦੇ ਨੇ।
ਚੱਲ ਪੁੱਤ, ਆਪਾਂ ਜਾ ਕੇ ਆਣਾ ਉਧਰ ਹੀ।
ਚਲੋ ਚਲੋ।
ਚੱਲ ਚੱਲ ਕੇ।
ਚਲੋ ਚਲੋ।
ਕੇ ਚੱਲੀਏ, ਚਲੋ ਸਾਡੇ
ਚਾਹ ਬਣ ਗਈ ਤੀ।
ਪਹਿਲਾਂ ਚਾਹ ਪੀਏ ਜੀ ਉਧਰ।
ਹਾਂ ਚਲੋ, ਫਿਰ ਮੈਂ ਜਾਣੀ ਆ ਫਿਰ।
ਹਨਾ?
ਉਧਰ ਕੀ ਜਾਣਾ, ਇੱਧਰ ਜਾਣੀ ਬੰਦੀ।
ਉਹ ਮੈਂ ਜਾ ਕੇ ਆਇਆ, ਉਧਰ ਬਣੀ ਹੋਈ ਹੈ ਨਾ ਚਾਹ।
ਲੈ ਫਿਰ ਮੈਂ ਤਾਂ ਐਕਟਿੰਗ 'ਚ ਲੱਗੀ ਹੋਈ ਸੀ ਬਈ, ਹੁਣ ਮੈਂ ਤਾਂ ਐਕਟਿੰਗ ਕਰ ਸਕਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਰੇ ਜਣੇ ਜ਼ਰੂਰ ਐਕਟਿੰਗ
ਉਧਰ ਬਣੀ ਹੋਈ ਹੈ ਨਾ, ਉਹ ਵੇਸਟ ਨਾ ਹੋਵੇ।
ਬਣੀ ਹੋਈ ਹੈ ਤਾਂ ਪੀ ਲੈਣੀ, ਤਾਂ ਫਿਰ ਮੈਂ ਬਣਾ
ਨਹੀਂ ਨਹੀਂ, ਬਣੀ ਹੋਈ ਹੈ।
ਵੈਸੇ ਇਸ 'ਚ ਨਾ ਮੈਂ ਆਪਣਾ ਨਾਮ ਚੇਂਜ ਕੀਤਾ ਸੀਗਾ ਵੀ ਮੈਂ ਆਪਣਾ ਨਾਮ ਥੋੜਾ ਚੇਂਜ ਕਰ ਲਾਂ ਮਨਦੀਪ ਤੋਂ। ਮੈਨੂੰ ਥੋੜਾ ਆਪਣਾ ਨਾਮ ਪਸੰਦ ਨਹੀਂ ਹੈਗਾ, ਇਸ ਲਈ ਮੈਂ ਆਪਣਾ ਨਾਮ ਨਿਮਰਤ ਰੱਖਿਆ ਸੀਗਾ, ਬਟ ਇਹਨਾਂ ਨੇ ਕੋਈ ਨਾਮ ਲਿਆ ਹੀ ਨਹੀਂ ਮੇਰਾ।
ਨਹੀਂ, ਮੈਨੂੰ ਵੀ ਬੋਲ ਲੈਣ ਦੇ, ਬਸ ਕਰ।
ਅੱਛਾ ਬੋਲੋ, ਮੇਰੇ ਚਾਚੀ ਬੋਲਣਗੇ। ਇਹਨਾਂ ਨੇ ਨਾ ਸਿੰਗਰ ਬਣਨਾ ਐਕਚੁਅਲ 'ਚ, ਤੇ ਮੈਂ ਇਹਨਾਂ ਨੂੰ ਥੋੜਾ ਜਿਹਾ ਉਹ ਕਰ ਰਹੀ ਸੀ ਵੀ ਪਹਿਲਾਂ ਤੁਸੀਂ ਰੀਲਸ ਬਣਾਇਆ ਕਰੋ।
ਸਿੰਗਰ ਬਣਨਾ, ਗਾਣਾ ਗਾ ਕੇ ਸੁਣਾ।
ਹਾਂ ਚਲੋ, ਅੱਜ ਆਪਾਂ ਗਾਣਾ ਸੁਣਦੇ ਚਾਚੀ ਤੋਂ।
ਚੱਲ ਸੁਣਾ ਬਈ।
ਪਹਿਲਾਂ ਮਾਈਕ ਲੈ ਕੇ ਖੜੇ ਹੋ ਜੀ। ਚਲੋ ਹਾਂਜੀ, ਦੱਸੋ।
ਲਾਈਵ ਲਾਈਵ ਖਾੜਾ ਲੱਗਣ ਲੱਗਿਆ ਗਾਇਜ਼।
ਚਲੋ ਬਈ ਸੁਣਾ।
ਪਤਾ ਨਹੀਂ।
ਆ ਬਾਡੀਗਾਰਡ।
ਮੈਂ ਤੇਰੀ, ਉਹ ਕਰ ਚਾਚੀ, ਮੈਂ ਤੇਰੀ ਤੂੰ ਮੇਰੀ। ਚਲੋ ਚਲੋ, ਗਾ ਕੇ ਦਿਖਾਓ।
ਨਹੀਂ, ਐ ਇੱਕ ਉਹ ਇੱਕ ਐ ਕਰ ਦੋ।
ਚਲੋ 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 ਚਾਚੀ।
ਕੈਮਰਾ ਨਹੀਂ।
ਚੁੱਪ ਚੁੱਪ। ਅੱਛਾ।
ਮੈਂ ਇੱਕ ਗਾਣਾ ਗਾਉਣ ਤੋਂ ਪਹਿਲਾਂ ਇੱਕ ਗੱਲ ਦੇਖੋ, ਤੁਸੀਂ ਕੰਮ ਕਰੋ, ਤੁਸੀਂ ਮਿਲਣ ਜਾਓ, ਇੱਕ ਬਾਡੀਗਾਰਡ ਖੜ ਕੇ ਐਂ ਕਰ ਦੋ।
ਚਲੋ ਚਲੋ।
ਨਹੀਂ ਨਹੀਂ, ਮਿਲਣਾ ਨਹੀਂ।
ਚਲੋ।
ਫੇਰ ਥੋੜੀ ਵਾਈਬ ਫੀਲ ਆਊ ਫਿਰ ਵੱਡੇ ਸਿੰਗਰ ਵਾਲੀ।
ਤੂੰ ਪਾਸੇ ਖੜ, ਮੈਂ ਤਾਂ ਚਾਚੀ ਨਾਲ ਹੀ ਮੈਂ ਐਕਚੁਅਲ
ਵਾਹ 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 ਵਾਹ।
ਉਹ ਬਣਾ ਲਓ ਵੀ।
ਅਸੀਂ ਗਾਇਕ ਨਾਲ ਕਰੀਏ।
ਨੋ ਨੋ ਨੋ,
ਅਸੀਂ ਮਿਲਣ ਸਾਈਡ ਤੇ ਖੜੋ, ਆ ਤੁਹਾਡੀ ਕੁਰਸੀ ਲੱਗੀ ਹੋਈ ਹੈ, ਚੇਅਰ ਇੱਥੇ।
ਕੈਮਰਾ ਕੈਮਰਾ ਆਨ ਤੇ ਨਹੀਂ ਗਾਇਆ ਜਾਂਦਾ।
ਬਾਈ।
ਠੀਕ ਹੈ ਬਾਈ।
ਮੂੰਹ ਰੱਖ।
ਚਲੋ।
ਆਵਾਜ਼ ਸੁਣਾ ਦਾਂਗੇ।
ਚਲੋ ਹਾਂ ਠੀਕ ਹੈ, ਆਵਾਜ਼ ਸੁਣਦੇ ਹਾਂ, ਆਵਾਜ਼ ਸੁਣਦੇ ਹਾਂ, ਆਵਾਜ਼ ਸੁਣਦੇ ਹਾਂ ਆਪਾਂ, ਆਵਾਜ਼ ਸੁਣਦੇ ਹਾਂ ਸਿੰਗਰ ਦੀ।
ਇੰਨਾ ਪਿਆਰ ਤੇਰਾ ਮੇਰਾ ਜਿਵੇਂ ਅੱਜ ਦੀ ਤਰੀਕ 'ਚ, ਜਿੱਦਾਂ ਰਾਣੀ ਜਿੰਦਾ ਦਾ ਸੀ, ਹਾਏ ਵੇ ਰਾਜੇ ਰਣਜੀਤ 'ਚ।
ਅੱਗੇ ਅੱਗੇ, ਕੰਟੀਨਿਊ ਕੰਟੀਨਿਊ। ਉਹ ਦੇਖੀ ਬਾਹਰ ਕੋਈ ਉਹ ਤਾਂ ਨਹੀਂ ਕੰਨ ਫੜੀ ਤਾਂ ਨਹੀਂ ਬੈਠਾ?
ਮੇਰੇ ਫੈਨ ਫੂਨ ਤਾਂ ਨਹੀਂ ਆ ਗਏ?
ਉਹ ਫੈਨ ਆਏ ਸੀਗੇ।
ਨਹੀਂ ਯਾਰ, ਮੈਨੂੰ ਸੱਚੀ ਸੀਰੀਅਸਲੀ ਦੱਸੋ, ਵਧੀਆ।
ਨਹੀਂ, ਆਵਾਜ਼ ਸੋਹਣੀ ਲੱਗੀ, ਆਵਾਜ਼ ਸੋਹਣੀ ਲੱਗੀ।
ਬਣਾਉਣ ਆਏ ਤੇ ਗਾਇਕ ਨਾਲ।
ਹਾਂਜੀ।
ਹਾਂ ਬਬਨ।
ਸੋਹਣੀ ਹੈ, ਸੋਹਣੀ ਹੈ।
ਟਾਈਮ ਨਹੀਂ ਹੈਗਾ ਜੀ।
ਕਰੀਏ ਆਪਾਂ ਟਰਾਈ।
ਇਹ ਟਾਈਮ।
ਇੱਕ ਐਲਬਮ ਪਾਉਣੇ ਆ ਪੂਰੀ।
ਐਲਬਮ ਨਹੀਂ।
ਐਲਬਮ ਕੱਢਦੇ ਹਾਂ।
ਇੱਕ ਗਾਣਾ ਗਾਉਣਾ।
ਫੋਟੋ ਖਿੱਚ।
ਰੋਜ਼ ਆਡੀਅੰਸ ਵਿਚਾਰੀ।
ਰੋਜ਼ ਹੀ ਕਰਾਉਣਾ।
ਮੈਂ ਤਾਂ ਹੀ ਬਾਡੀਗਾਰਡ ਆ, ਮੈਂ ਤਾਂ ਬਾਡੀਗਾਰਡ ਆ।
ਫਿਲਹਾਲ ਥੋੜੀ ਹਾਲੇ ਬਾਡੀਗਾਰਡ ਵੀ ਆ ਜਾਣਗੇ।
ਇਹ ਮੇਰੇ
ਸਾਰਾ ਪੈਸਾ ਇਹਦੇ ਵੱਲ ਹੈ।
ਕੈਸ਼ੀਅਰ ਆ ਮੈਂ।
ਬਾਡੀਗਾਰਡ, ਉਹ ਤਾਂ ਕੈਸ਼ੀਅਰ ਹੋਊਗਾ ਮੇਰਾ।
ਤੂੰ ਕੈਸ਼ੀਅਰ, ਮੈਂ ਖਰਚਣ ਵਾਲਾ।
ਕੈਸ਼ੀਅਰ ਹੋ ਤੂੰ ਤੇ ਰਜਤ ਮੇਰੇ।
ਨਾ, ਮੈਂ ਤਾਂ ਕੈਮਰੇ ਵਾਲਾ, ਮੈਂ ਤਾਂ ਜੇ ਤੁਹਾਡੀ ਕੰਟਰੋਵਰਸੀ ਸਾਰਾ ਪੈਸਾ ਵੱਧ ਸਭ ਤੋਂ ਵੱਧ ਮੈਂ ਹੀ ਕਮਾਉਣਾ ਹੈ।
ਨਾ, ਮੈਂ ਗਾਣਾ ਗਾਣਾ ਗਾਉਂਗੀ, ਬਾਕੀ ਤੁਸੀਂ ਸਾਂਭਿਓ।
ਠੀਕ ਆ।
ਮੈਨੂੰ ਦੱਸੋ ਭਾਈ ਕੋਈ।
ਠੀਕ ਆ ਯਾਰ, ਤੁਸੀਂ ਵਾਇਰਲ ਹੋਣਾ ਨਾ, ਤੁਸੀਂ ਇੱਕ ਕੰਮ ਕਰੋ, ਕੰਟਰੋਵਰਸੀ ਕਰ ਲਓ ਮੰਮੀ ਨਾਲ। ਇੱਕ ਤੁਸੀਂ ਗਾਣ ਲੱਗ ਜਾਓ, ਤੁਸੀਂ ਗਾਣ ਲੱਗ ਜਾਓ, ਫਿਰ ਤੁਸੀਂ ਬੋਲਣ ਲੱਗ ਜਾਓ ਇੱਕ ਦੂਜੇ ਨੂੰ, ਬਸ ਤੁਸੀਂ ਵਾਇਰਲ ਹੋ। ਬਸ ਫਿਰ ਤੁਸੀਂ ਵਾਇਰਲ ਹੋ।
ਵੀਰ ਜੀ, ਐਵੇਂ ਪੁੱਛੋ, ਪਟਿਆਲੇ 'ਚ ਸਭ ਤੋਂ ਵਧੀਆ ਇੰਸਟੀਚਿਊਟ ਕਿਹੜਾ?
ਹਾਂ ਬਈ।
ਸਿੰਗਿੰਗ ਦਾ?
ਦੱਸੋ, ਮੈਂ ਸਿੱਖਣਾ।
ਕੰਪਿਊਟਰ ਦਾ। ਕੰਪਿਊਟਰ
ਕੰਪਿਊਟਰ ਦਾ ਵੀ ਹੈ, ਮੈਂ ਵੀ ਸਿੰਗਿੰਗ ਵੀ ਸਿੱਖਣੀ ਹੈ, ਮੇਰਾ ਵੀ ਦੱਸ ਦਿਓ।
ਕੰਪਿਊਟਰ ਕੋਰਸ ਕਰਨਾ ਜਿਹੜਾ ਸਾਰਿਆਂ ਨਾਲੋਂ ਵਧੀਆ, ਮੈਂ ਕਮੈਂਟ ਰੀਡ ਕਰੂੰਗੀ ਇਹਦੇ।
ਕੰਪਿਊਟਰ ਸਿੱਖਣਾ ਹੈ? ਕੰਪਿਊਟਰ ਕੋਈ ਵੀ ਸਿੱਖ ਜਾਏਗਾ ਯਾਰ, ਘਰੇ ਬੈਠ ਕੇ ਸਿੱਖ ਲੈ।
ਡੀਪਲੀ ਸਿੱਖਣਾ।
ਡੀਪ ਨੂੰ ਉਹਨੂੰ ਕਿਹੜਾ ਤੂੰ ਖੋਲ ਕੇ ਸਿੱਖਣਾ।
ਉਹਦੇ ਇਹਨੇ ਜੇ ਕੱਲ ਕਲਾ ਨੂੰ ਜਿਹੜਾ ਚਲਾਉਂਦੀ ਹੋਊਗੀ, ਜੇ ਕੋਈ ਖਰਾਬ ਕਰੂਗਾ ਕੀ ਪਤਾ ਕਹਿ ਪੱਟ ਕੇ।
ਜੇ ਤੂੰ ਠੀਕ ਕੰਪਿਊਟਰ ਠੀਕ ਕਰਨਾ, ਫਿਰ ਮੈਨੂੰ ਬੁਲਾ ਲਈ, ਮੈਨੂੰ ਸਾਰਾ ਕੁਝ ਆਉਂਦਾ। ਮੈਨੂੰ ਫੈਨ ਲਾਉਣਾ ਆਉਂਦਾ, ਰੈਮ ਕੱਢ ਕੇ ਦੁਬਾਰਾ ਪਾਉਣੀ ਆਉਂਦੀ ਆ।
ਉਹ ਸੌਰੀ, ਉਹ ਸਿੱਖਣੀ, ਐਕਟਿੰਗ ਵੀ ਸਿੱਖਣੀ ਆ ਤੇ ਐਡੀਟਿੰਗ ਵੀ ਸਿੱਖਣੀ।
ਸਾਰਾ ਕੁਝ ਸਿੱਖਣਾ ਤੈਨੇ, ਐਕਟਿੰਗ, ਐਡੀਟਿੰਗ, ਗਾਣਾ, ਕੰਪਿਊਟਰ, ਸਾਰਾ ਕੁਝ ਵੀ। ਜਿਹੜਾ ਕਰੀਏ, ਜਿਹੜੇ ਕਰੀਅਰ ਨੂੰ ਹੱਥ ਪੈ ਗਿਆ, ਉੱਥੇ ਹੀ ਹੱਥ ਪਾ ਲੈਣਾ।
ਜਿਵੇਂ ਮਤਲਬ 6-7 ਤਾਰਾਂ ਨੇ ਮੇਰੇ ਕੋਲ, ਜਿਹੜੀ ਤਾਰ ਤੇ ਮੈਂ ਖੜ ਗਈ, ਬਸ ਉਹੀ ਫੜ ਲੈਣੀ ਮੈਂ।
ਫਿਰ? ਕਰੀਅਰ ਦਾ ਬਣਾ ਲੈ ਫਿਰ, ਸਵਿਮਿੰਗ ਸਿੱਖ ਲੈ। ਸਵਿਮਿੰਗ, ਤੈਰਨਾ। ਜੇ ਪਾਣੀ ਆ ਗਿਆ ਫਿਰ?
ਚਲੋ ਫਿਰ ਉਹ ਤਾਂ ਰੱਬ ਦੀ ਮਰਜ਼ੀ ਆ, ਲੈ ਕੇ ਜਾਣਾ ਤਾਂ ਲੈ ਜਾਣਗੇ।
ਅੱਜ ਵਲੌਗ ਨਹੀਂ ਤੇਰਾ ਖਤਮ ਹੋਣ ਦਿੰਦੇ, 2 ਦਿਨਾਂ ਚ ਪੂਰਾ ਕਰੀਏ।
ਦੇਖੋ, ਇਹ ਮੇਰੀ ਬੇਇੱਜ਼ਤੀ ਕਰ ਰਹੇ ਨੇ।
ਮਜ਼ਾਕ ਮਜ਼ਾਕ ਮਜ਼ਾਕ।
ਸਵਿਮਿੰਗ।
ਵੈਸੇ ਤੈਰਨਾ ਮੈਨੂੰ ਵੀ ਨਹੀਂ ਆਉਂਦਾ। ਮੈਨੂੰ ਨਾ ਪਾਣੀ ਤੋਂ ਬਹੁਤ, ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਬਈ, ਠੀਕ ਹੈ? ਉਵੇਂ ਪਾਣੀ ਤੋਂ ਨਹੀਂ ਡਰ ਲੱਗਦਾ, ਇੰਨਾ ਵੀ ਨੀ ਡਰ ਲੱਗਦਾ ਵੀ ਐਂ ਡਰਾਂ। ਜਿਹੜਾ ਇਕੱਠਾ ਪਾਣੀ ਹੁੰਦਾ ਨਹਿਰ 'ਚ, ਉਸ ਤੋਂ ਮੈਨੂੰ ਡਰ ਲੱਗਦਾ।
ਸ਼ਾਵਰ ਦੇ ਪਾਣੀ ਤੋਂ ਵੀ, ਸ਼ਾਵਰ ਦੇ ਪਾਣੀ ਤੇ ਸਾਹ ਘੁੱਟ ਜਾਂਦਾ ਮੇਰਾ।
ਨਹੀਂ ਚਾਚੀ, ਇੰਨਾ ਵੀ ਡਰਦਾ ਮੈਂ।
ਸ਼ਾਵਰ ਦੇ ਪਾਣੀ ਆਪਣੇ ਮੂੰਹ ਤੇ ਪੈਂਦਾ ਨਾ ਮੇਰਾ।
ਨਹੀਂ, ਸਾਰਿਆਂ ਦਾ ਘੁੱਟਦਾ ਉਹ, ਸਾਰਿਆਂ ਦਾ ਘੁੱਟਦਾ ਉਹ, ਸਾਰਿਆਂ ਦਾ ਹੀ ਘੁੱਟਦਾ, ਸਾਰਿਆਂ ਦਾ ਘੁੱਟਦਾ।
ਨਾ ਬਾਬਨ, ਸੀਰੀਅਸਲੀ ਬੁੱਕ ਬਣੀ ਸਿੰਗਿੰਗ।
ਤੁਸੀਂ ਜ਼ਰੂਰ ਦੱਸਿਓ ਮੈਨੂੰ ਕਿਹੜਾ
ਚੁੱਪੇ ਕਰਦੀ ਨਹੀਂ, ਮੇਰੀ ਗੱਲ ਤਾਂ ਕਰਨੀ।
ਯਾਰ, ਮੈਂ ਗੱਲ ਕਰ ਰਹੀ ਹਾਂ ਉਹਨਾਂ ਨਾਲ ਵੀ।
ਚਾਚੀ, ਇਹ ਜੱਫੇ ਪੈਣ ਵਾਲਾ ਕੰਮ ਹੋਇਆ ਪਿਆ।
ਅਸੀਂ ਵੀਡੀਓ
ਇਹ ਵੀਡੀਓ ਵਾਲਾ ਸਿਸਟਮ ਹੋ ਰਿਹਾ ਬਈ, ਠੀਕ ਹੈ?
ਕੰਟਰੋਵਰਸੀ ਵਾਲਾ ਇੱਥੇ ਚੱਲ ਰਹੀ ਹੈ, ਲਵੇ ਲਵੇ ਬੈਠ ਗਈ।
ਚਲੋ ਠੀਕ ਹੈ, ਵਲੌਗ ਜ਼ਿਆਦਾ ਲੰਬਾ ਹੋ ਜਾਣਾ, ਅਸੀਂ ਜਾ ਕੇ ਆਣਾ ਕਿਤੇ, ਠੀਕ ਆ?
ਕਿਤੇ ਨਹੀਂ, ਸਮਾਧਾ ਨਹੀਂ ਜਾਣਾ।
ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੱਬ ਕੇ ਆਲ ਤੇ ਕਰ ਲਿਓ, ਠੀਕ ਆ? ਤੇ ਚਲੋ ਮਿਲਦੇ ਆ ਕੱਲ੍ਹ ਵਾਲੇ ਵਲੌਗ 'ਚ। ਵਲੌਗ ਆ ਰਹੇ ਨੇ, ਅੱਜ ਵਲੌਗ ਬਣਾਉਣ ਦੀ ਸਲਾਹ ਨਹੀਂ ਸੀ ਪਰ ਬਣਾ ਲਿਆ।
ਮੈਂ ਕਿਹਾ ਵਲੌਗ ਬਣਾਉਣ ਵਾਸਤੇ।
ਤਾਂ ਉਰੀ ਆ ਜਾ ਕਰ, ਰੋਜ਼ ਹੀ ਇੰਜੋਏ ਕਰਿਆ ਕਰਾਂਗੇ।
ਇੰਜੋਏ ਕਰਿਆ ਕਰਾਂਗੇ। ਭਾਬੀ ਨੂੰ ਵੀ ਲੈ ਕੇ ਆਉਣਾ ਸੀਗਾ, ਭਾਬੀਆਂ ਹੋਰ ਇੰਜੋਏ।
ਵਧੀਆ, ਖੁਸ਼ ਹੋ ਕੇ ਖੂਨ ਵੱਧਦਾ ਬਾਈ।
ਠੀਕ ਹੈ।
ਇੱਕ ਅੱਧੀ ਰੀਲ ਵੀ ਬਣ ਜਾਂਦੀ ਸਾਡੀ।
ਬਾਕੀ ਮੇਰੀ ਗੱਲ ਸੀਰੀਅਸ ਲਿਓ।
ਚਲੋ ਰੀਲਾਂ ਬਣਾਉਂਦੇ ਆਪਾਂ।
ਇਹ ਅੱਜ ਮੈਨੂੰ ਗੱਲ ਕਰਨ ਨਹੀਂ ਦਿੰਦੇ ਨਾ, ਤਾਂ ਖਾ ਲਈ।
ਅੱਛਾ ਬੋਲੋ ਬੋਲੋ, ਅੱਛਾ ਬੋਲੋ ਬੋਲੋ ਬੋਲੋ
ਇਹਨੇ ਅੱਜ ਸਹੁੰ ਖਾਧੀ ਮੇਰੀ ਗੱਲ ਪੂਰੀ ਨਹੀਂ ਹੋਣੀ, ਮੈਂ ਨਹੀਂ ਕਹਿੰਦੀ ਹੁਣ ਬਹੁਤ।
ਅੱਛਾ, ਇੱਧਰ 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 ਚਾਚੀ ਇੱਧਰ। ਹਾਂ ਬੋਲੋ, ਚਲੋ ਕੈ ਮਾਈਕ
ਬੋਲੋ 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 ਚਾਚੀ, ਬੋਲੋ ਬੋਲੋ।
ਬਸ ਐਸੇ ਤੂੰ ਹੀ ਪੁੱਛ ਲਓ, ਤੂੰ ਹੀ ਦੱਸ ਦੇ ਮੈਂ ਕੀ ਚਾਹੁੰਦੀ ਆ।
ਅੱਛਾ ਬੋਲੋ,
ਮੈਨੂੰ ਤਾਂ ਪਤਾ ਹੀ ਨਹੀਂ ਬਈ, ਮਾਂ ਦੀ ਗੱਲ ਮਾਂ ਨੂੰ ਹੀ ਪਤਾ ਹੁੰਦੀ ਆ।
ਸਿੰਗਰ ਬਣਨਾ ਚਾਹੁੰਦੀ ਆ, ਦੱਸ।
ਚਲ ਦੱਸੋ ਮੈਂ
ਤੂੰ ਬੋਲਣ ਹਟੇਂਗੀ ਤਾਂ ਹੀ ਮੈਂ ਬੋਲੂੰਗੀ।
ਅੱਛਾ ਬੋਲੋ ਬੋਲੋ।
ਮੈਂ ਸੀਰੀਅਸਲੀ ਭਾਈ ਸਿੰਗਿੰਗ ਸਿੱਖਣੀ ਆ, ਕੋਈ ਦੱਸੋ ਕੋਈ ਵਧੀਆ ਸਿਖਾਉਣ ਵਾਲਾ।
ਚੰਗੋ
ਚੁੱਪ ਕਰ। ਕੋਈ ਸਿਖਾਉਣ ਵਾਲਾ ਭਾਈ ਵਧੀਆ ਹੋਵੇ।
ਠੀਕ ਹੈ ਠੀਕ ਹੈ
ਇੱਛਾ ਜਗੀ ਆ, ਇੱਛਾ ਤੇ ਉਮਰ ਦਾ ਕੋਈ।
ਬਈ, ਪਿਆਰ ਨਾਲ ਸਿਖਾਣਾ, ਬਟ ਹਾਲੇ ਮੈਂ ਚਾਚਾ ਜੀ ਨੂੰ ਨਹੀਂ ਪੁੱਛਿਆ ਹੈਗਾ।
ਚਾਚਾ ਜੀ ਮੇਰਾ ਸਾਥ ਦੇਣਗੇ, ਚਾਚਾ ਜੀ ਮੇਰਾ ਸਾਥ ਫੁੱਲ ਦੇਣਗੇ,
ਠੀਕ ਹੈ
ਨਹੀਂ
ਮੈਨੂੰ ਕਦੀ ਨਹੀਂ ਰੋਕਦੇ ਉਹ।
ਠੀਕ ਹੈ, ਚਲੋ ਠੀਕ ਹੈ।
ਨਹੀਂ ਦੇਣਾ ਚਾਚਾ ਜੀ ਨੇ ਸਾਥ।
ਜੇ ਕਿਸੇ ਦਾ ਕੋਈ ਸਿੰਗਿੰਗ ਇੰਸਟੀਚਿਊਟ ਹੋਇਆ ਕਮੈਂਟ ਕਰ ਦਿਓ ਵੀ ਕੰਪਿਊਟਰ ਇੰਸਟੀਚਿਊਟ ਹੋਇਆ ਵੀ, ਤੇ
ਕੰਪਿਊਟਰ ਵੀ
ਮੇਰਾ ਸਾਥ ਦੇਣਗੇ ਮੇਰੇ ਬੱਚੇ ਦੋਨੇ।
ਮੇਰੇ ਵਾਸਤੇ ਸਵਿਮਿੰਗ ਵਾਲਾ ਕਰ ਦਿਓ ਕੋਈ, ਮੈਨੂੰ ਜਿਹੜਾ ਤੈਰਨਾ ਸਿਖਾ ਸਕੇ।
ਅਸੀਂ ਵੀ ਬੱਚੇ ਆ,
ਹਾਂ
ਠੀਕ ਹੈ,
ਅਸੀਂ ਵੀ ਆ ਇੰਨੇ ਇੰਨੇ ਜਣੇ ਫਿਰਦੇ ਨੇ ਨਾਲ ਬਾਡੀਗਾਰਡ ਤੁਰੇ।
ਹਾਂ, ਇਹ ਸਾਰੇ ਬੱਚੇ ਮੇਰਾ ਸਾਥ ਦੇਣਗੇ, ਇਹਨਾਂ ਨੂੰ ਮੈਂ
ਯੈਸ, ਅਸੀਂ
ਮੈਨੂੰ ਵੀ ਨਾਲ ਲਾ ਲਓ।
ਸਿਖਾ ਦੂੰ।
ਮਤਲਬ ਜੇ ਕੋਈ ਗਾਣਾ ਚਾਚੀ ਦਾ ਗਾਣਾ ਅਪਲੋਡ ਹੋਇਆ 1 2 3 4 5, 5 ਵਿਊ ਤਾਂ ਹੈਗੇ ਨੇ, 5 ਵਿਊ ਤਾਂ ਹੈਗੇ ਨੇ ਇਸ ਟਾਈਮ, 5 ਵਿਊ ਹੈਗੇ ਨੇ।
ਇਹਨਾਂ ਨੂੰ ਛਤਰੀ ਨਾਲ ਛੱਡ ਕੇ ਆਏ ਕਰਾਂਗੇ। ਹਾਂ, ਸਾਡੇ
ਹਾਂ, ਨਾ ਨਾ, ਸੁੱਖ ਨਾਲ ਲੱਖਾਂ ਦੇ ਜਾਣਗੇ ਵਿਊ ਚਾਚੀ,
ਚਲੋ ਮਿਲਦੇ ਕਰੋੜ ਕਰੋੜਾਂ ਦੇ ਪੇਜ 10 ਮਿਲੀਅਨ।
ਆਏ ਹਾਏ,
ਲੱਖਾਂ ਦੇ ਜਾਣਗੇ, ਮਿਲੀਅਨ ਤੇ ਜਾਣਗੇ
ਰੱਬ ਸੁੱਖ ਤੁਹਾਡੇ ਮੂੰਹ 'ਚ ਘਿਓ ਸ਼ੱਕਰ।
ਤੁਸੀਂ ਦੱਸੋ ਕਿੰਨੇ ਖਰੀਦੀ ਆਪਾਂ ਵਿਊ?
ਵਿਊ। ਖਰੀਦਣੇ ਨਹੀਂ, ਖੁਦ ਦੇ ਆਪਦੇ ਟੈਲੈਂਟ,
ਅੱਛਾ ਅੱਛਾ, ਓਕੇ, ਆਰਗੈਨਿਕ, ਓਕੇ
ਆਰਗੈਨਿਕ ਚਾਹੀਦੇ।
ਆਪਦੇ ਟੈਲੈਂਟ।
ਚਲੋ ਠੀਕ।
ਅਸੀਂ ਛਤਰੀ ਲੈ ਕੇ ਜਾਇਆ ਕਰਾਂਗੇ, ਚਾਚੀ ਜੀ ਨੂੰ ਵਧੀਆ ਫੀਲਿੰਗ ਦਵਾਵਾਂਗੇ ਵੀ
ਨਾ ਨਾ,
ਜਿਵੇਂ ਮੇਰੀ ਗੱਲ ਸੁਣੋ ਇੱਕ ਮਿੰਟ, ਜਿਵੇਂ
ਇਹਨਾਂ 'ਚ ਹੋਰ ਇੱਛਾ ਜਾਗੇ।
ਚਲੋ
5 ਸਾਲਾਂ 'ਚ ਅੰਬ ਨੂੰ ਬੂਰ ਆ ਗਿਆ ਨਾ,
ਹਾਂ,
ਮੈਨੂੰ ਵੀ ਆ ਜਾਊਗਾ।
ਐਵੇਂ ਜ਼ਰੂਰ ਆਊਗਾ।
5 ਸਾਲ ਨਹੀਂ ਲਾਉਂਦੀ ਮੈਂ, 5 ਸਾਲ ਨਹੀਂ ਲਾਉਂਦੀ ਮੈਂ ਤਾਂ 5-7 ਕੁ ਮਹੀਨਿਆਂ ਦੀ ਲੋੜ ਹੈ।
ਆਨਸਰ ਆ ਦੇਖੋ ਬੂਰ ਆ ਗਿਆ, ਬੂਰ ਦਿਖਾਓ ਵੀਰ ਜੀ, ਆ ਬੂਰ ਆ ਗਿਆ।
ਇਹ ਅੰਬ ਹੈ, ਇਹ ਅੰਬ ਦਾ ਬੂਰਾ ਹੁੰਦਾ ਹੈ।
ਮੈਂ 5-7 ਕੁ ਮਹੀਨਿਆਂ ਦੀ ਲੋੜ ਹੈ।
ਧਿਆਨ ਨਾਲ ਇਹਨੂੰ ਪਾਣੀ ਪੂਣੀ ਪਾਇਆ ਕਰੋ, ਇਹਦਾ ਅਚਾਰ ਪਾ
ਯੈਸ,
ਆ ਮੇਰੀ ਭੈਣ ਮੇਰਾ ਸਾਥ ਦਊਗੀ ਸਿੰਗਿੰਗ।
ਲਓ।
ਇਹਦਾ ਮਤਲਬ ਕੀ ਹੁੰਦਾ ਵੀ ਅੰਬ ਦਾ ਬੂਰਾ ਫੇਰ
ਇਹ ਤੇ
ਬੂਰ ਆ ਗਿਆ, ਅੰਬ ਲੱਗਣ
ਅੰਬ ਇਹ ਸਾਰੇ ਅੰਬ ਲੱਗ ਰਹੇ ਨੇ ਹੁਣ ਇੰਨੇ ਜ਼ਿਆਦਾ।
ਜੇ ਮੈਂ ਹੁਣੀ ਪੱਟਦਾ ਕਿੱਥੇ ਲੱਗ ਜਾਣਗੇ?
ਕਿੱਥੇ ਕਿਵੇਂ ਕਿਵੇਂ ਪੱਟ
ਨਹੀਂ ਲੱਗਦੇ
ਅੱਛਾ ਕੁਛ ਨਹੀਂ, ਚਲੋ ਠੀਕ ਹੈ, ਮਿਲਦੇ ਹਾਂ।
ਦੇਗਾ? 5 ਸਾਲ ਹੋ ਗਏ।
Okay, bye bye
ਆ ਸਾਰੇ ਅੰਬ
5 ਸਾਲ ਹੋ ਗਏ।
bye bye.
ਨੇ ਆਪਣੇ ਜਦ ਵੀ ਆਂਦਾ ਨਾ,
ਬਸ ਲਾਈਕ ਕਰ ਦਿਓ, ਕਮੈਂਟ ਕਰ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ, ਬੈਲ ਆਈਕਨ ਕਾਲ ਤੇ ਕਰ ਲਿਓ। ਓਕੇ ਬਾਏ।
ਤੇਰਾ ਵਲੌਗ ਅੱਜ ਪੂਰਾ ਅਸੀਂ ਹੋਣ ਨਹੀਂ ਦੇਣਾ ਹੈਗਾ।
ਧੱਕੇ ਚੱਲ,
ਠੀਕ ਹੈ, ਓਕੇ,
ਧੱਕਾ
ਅੱਜ ਇਹਨੂੰ ਚੱਲਣਾ
ਅਸੀਂ
ਚੱਲ ਰਿਹਾ, ਧੱਕਾ।
ਕੰਟੀਨਿਊ ਰੱਖਣਾ ਹੈ।
ਕੱਟਣ ਨਹੀਂ ਦੇਣਾ ਤੁਹਾਨੂੰ ਵਲੌਗ, ਬੰਦ ਨਹੀਂ ਕਰਨ ਦੇਣਾ।
3 ਦਿਨਾਂ 'ਚ ਇਹ ਵਲੌਗ ਤੇਰਾ ਐਡਿਟ ਕਰ ਕਰਕੇ ਪਾਈ ਜਾਈ, ਠੀਕ ਹੈ? ਆਪ ਇਹ ਆਏਗਾ 5 ਸਾਲਾਂ 'ਚ, ਠੀਕ ਹੈ?
ਠੀਕ ਹੈ, ਠੀਕ ਹੈ,
ਬੂਰ ਹੁਣ ਇਹਦੇ ਬਾਰੇ ਜਾਣਕਾਰੀ ਦੇਣੀ ਹੈ। ਜਿਹੜਾ ਤੂੰ ਲਾ ਕੇ ਆਇਆ ਬਾਬਾ ਜੀਆਂ ਦੇ, ਉਹਦੇ 'ਚ ਆਇਆ 5-6 ਮਹੀਨਿਆਂ 'ਚ, ਸਮਝ ਗਿਆ?
ਠੀਕ ਹੈ। ਫਿਰ ਤੁਹਾਨੂੰ ਪਤਾ ਹੀ ਹੈ ਫਿਰ।
ਚਲੋ ਵਾਹਿਗੁਰੂ ਦੀ ਕਿਰਪਾ ਹੋਵੇ।
ਲੈ ਕੇ ਆਈ ਮੇਰੇ ਭਾਈ ਦੇ।
ਇੱਥੇ ਲਾਜ ਰੱਖਿਆ ਮੈਨੂੰ ਲੱਗਦਾ ਮੰਮੀ ਵੀ ਤੀ ਜ਼ਿਆਦਾ ਹੋਏ ਤੀ। ਇੱਥੇ ਦੇਖੋ ਆ ਕਿੰਨੇ ਜ਼ਿਆਦੇ ਆਪਣੇ ਜਦੋਂ ਵੀ ਆਉਂਦੇ ਆ ਨਾ
ਵੈਰੀ ਗੁੱਡ। ਭੈਣਾਂ ਦਾ ਆਸ਼ੀਰਵਾਦ ਲਿਆ ਕਰੋ, ਠੀਕ ਹੈ?
ਯੈਸ, ਸਾਡਾ ਹਮੇਸ਼ਾ ਨਾਲ ਸਾਡੇ ਭਾਈ ਦੇ।
ਠੀਕ ਹੈ,
ਮੇਰੇ ਤਾਂ ਨਾਲ ਹੀ ਹੋ।
ਠੀਕ
ਨਹੀਂ ਨਹੀਂ, ਐਵੇਂ ਕਰਦੀ ਮੈਂ, ਐਵੇਂ।
ਪੈਰੀ ਹੱਥ ਕੁੜੀਆਂ ਦੇ ਕੰਨਿਆ ਦੇਵੀਆਂ ਦੇਵੀਆਂ ਲਾ
ਲਾ ਦੇ, ਚਲੋ ਲਓ
ਠੀਕ ਹੈ।
ਦੇ, ਲਾ ਦੇ, ਲਾ ਦੇ, ਲਾ ਕੰਨਿਆ ਦੇਵੀਆਂ ਦਾ ਜ਼ਰੂਰ ਪੈਰੀ ਹੱਥ ਲਾ, ਲਾ ਦੇ, ਲਾ ਦੇ, ਲਾ ਦੇ, ਲਾ
ਲਓ ਜੀ, ਲਓ ਜੀ, ਲਓ ਜੀ। ਰੱਬ ਤੁਹਾਡਾ ਜਲਦੀ ਜਲਦੀ ਵਿਆਹ ਕਰ ਦੇਵੇ।
ਉਹ ਦੇਖ ਕਈ ਰੱਬ ਥੋੜਾ ਜਲਦੀ ਜਲਦੀ
ਵਿਆਹ ਨਾ ਕਰੇ, ਤਰੱਕੀ ਦੇਵੇ।
ਇੱਧਰ ਇੱਧਰ ਦੰਨਿਆ ਮੈਂ, ਇੱਧਰ
ਕਹਿੰਦੀ ਰੱਬ ਥੋੜਾ ਜਲਦੀ ਜਲਦੀ ਵਿਆਹ ਕਰ ਦੇਵੇ।
ਨਾ ਵਿਆਹ ਨਾ ਕਰੇ
ਦੰਨਿਆ, ਇੱਧਰ ਜਾਂ ਮੇਰੇ ਵੀਰ ਨੂੰ ਇੰਨੀ ਤਰੱਕੀ ਮਿਲ ਜੇ ਬਸ ਬਹੁਤ ਜ਼ਿਆਦਾ।
ਚਲੋ ਠੀਕ ਹੈ,
ਕਿਉਂ?
ਸਾਨੂੰ।
ਚਲੋ ਠੀਕ ਹੈ, okay, bye bye.
Bye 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 bye.
Bye.